ਤੁਸੀਂ ਦੇਖ ਰਹੇ ਹੋ ਕਿ ਕਿੰਨੀ ਹਿੰਮਤ ਤੇ ਦਲੇਰੀ ਨਾਲ ਕੰਮ ਚੱਲ ਰਿਹਾ ਹੈ। ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹ ਕੰਮ ਚੱਲ ਰਿਹਾ ਹੈ ਔਰ ਮੈਨੂੰ ਲੱਗਦਾ ਕਿ ਸ਼ਾਇਦ ਕੋਈ ਉਹ ਬੱਚਾ ਹੋਵੇ, ਬਜ਼ੁਰਗ ਹੋਵੇ। ਬੇਟਾ, ਤੂੰ ਵੀ ਲੱਗਿਆ ਹੋਇਆ ਕੰਮ?
ਹਾਂਜੀ ਜੀ, ਹਾਂਜੀ।
ਕੀ ਕਰ ਕੀ ਰਿਹਾ ਤੂੰ?
ਅਸੀਂ ਟਰਾਲੀਆਂ 'ਚੋਂ ਥੈਲੇ ਲਾਉਂਦੇ ਹਾਂ ਜੀ ਚੱਕ ਚੱਕ ਕੇ।
ਅੱਛਾ, ਤਾਂ ਮੈਂ ਛੋਟੀ ਜਿਹੀ ਉਮਰ ਦਾ ਯਾਰ ਬੱਚਾ, ਤੂੰ ਵੀ ਲੱਗਿਆ ਹੋਇਆ ਹੈ?
ਹਾਂਜੀ ਜੀ।
ਫਿਰ ਤੁਹਾਨੂੰ ਲੱਗਦਾ ਨਹੀਂ ਕਿ ਇਹ ਕੰਮ ਤਾਂ ਸਰਕਾਰਾਂ ਜਾਂ ਪ੍ਰਸ਼ਾਸਨ ਦੇ ਨੇ, ਤੇ ਤੁਸੀਂ ਕਿਉਂ ਲੱਗੇ ਹੋ?
ਬਸ ਜੀ, ਉਹ ਆਉਂਦੇ ਨਹੀਂ ਹੈਗੇ ਜੀ, ਅਸੀਂ ਲੱਗੇ ਹੋਏ ਆ।
ਤੇਰਾ ਘਰ ਕਿੱਥੇ ਆ?
ਪਿੰਡ ਖਾਨਪੁਰ ਤੋਂ ਆਏ ਆ ਜੀ।
ਤੁਹਾਨੂੰ ਲੱਗਦਾ ਕਿ ਜੇ ਪਾਣੀ ਇਹ ਚਲਾ ਗਿਆ ਤਾਂ ਪਿੰਡ 'ਚ ਪਹੁੰਚ ਜਾਊਗਾ ਤੁਹਾਡੇ?
ਹਾਂਜੀ ਜੀ, ਹਾਂਜੀ।
ਤਾਂ ਕਰਕੇ ਤੁਸੀਂ ਆਪਣੇ ਆਪ ਆਏ ਹੋ? ਤੇ ਤੁਹਾਨੂੰ ਕਿਹਾ ਨਹੀਂ ਕਿਸੇ ਨੇ, ਜ਼ਬਰਦਸਤੀ ਤੇ ਨਹੀਂ ਕੀਤੀ ਕੋਈ ਕਿ ਚੱਲ ਵੀ ਕਾਕਾ?
ਨਾ।
ਇਹ ਪਾਣੀ ਪਹਿਲਾਂ ਕਦੇ ਦੇਖਿਆ ਤੂੰ?
ਹਾਂਜੀ ਜੀ।
ਮਤਲਬ ਐਡਾ ਪਾਣੀ ਕਦੇ ਦੇਖਿਆ ਪਹਿਲਾਂ?
ਹਾਂਜੀ।
ਫਿਰ ਤੂੰ ਦਲੇਰੀ ਨਾਲ ਲੱਗਿਆ ਹੋਇਆ ਹੈ।
ਹਾਂਜੀ ਜੀ।
ਲਓ, ਆ ਹੈ ਪੰਜਾਬ ਦੀ ਇੱਕ ਅਸਲ ਤਸਵੀਰ। ਛੋਟੇ ਛੋਟੇ ਬੱਚੇ ਸਭ ਕੁਝ ਭੁਲਾ ਕੇ, ਸਭ ਕੁਝ ਪਰਾਂ ਕਰਕੇ ਲੱਗੇ ਹੋਏ ਨੇ। ਕਹਿੰਦੇ ਮਿੱਟੀ ਦੇ ਤੋੜੇ ਭਰ ਭਰ ਕੇ ਅਸੀਂ ਟਰਾਲੀਆਂ ਦੇ ਵਿੱਚ ਸੁੱਟ ਰਹੇ ਹਾਂ। ਹਰ ਬੰਦਾ ਜਿਹੜਾ ਉਹ ਲੱਗਿਆ ਹੋਇਆ ਔਰ ਆਪਣੇ ਆਪ ਕੰਮ ਕਰ ਰਿਹਾ, ਕਿਉਂਕਿ ਇਹ ਜਿਹੜਾ ਪਾਣੀ ਹੈ, ਪਾਣੀ ਲਗਾਤਾਰ ਵੱਧਦਾ ਜਾ ਰਿਹਾ। ਤੁਸੀਂ ਦੇਖੋ, ਹਲੇ ਵੀ ਬਰਸਾਤ ਪੈ ਰਹੀ ਹੈ, ਅਸੀਂ ਬਾਰਿਸ਼ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਇਹ ਬਰਸਾਤ ਹੈ ਜਿਹੜੀ ਇਹ ਖਾਲੀ ਇੱਥੇ ਨਹੀਂ, ਕੈਚਮੈਂਟ ਏਰੀਆ ਪਹਾੜਾਂ ਤੇ ਵੀ ਪੈ ਰਹੀ ਹੈ, ਜਿਸ ਦੇ ਕਰਕੇ ਪਾਣੀ ਦਾ ਫਲੋ ਹੈ ਜਿਹੜਾ ਉਹ ਵੱਧਦਾ ਜਾ ਰਿਹਾ। ਔਰ ਜੇਕਰ ਸਮਾਂ ਰਹਿੰਦੇ ਇਹ ਬੰਨ ਨਾ ਮਾਰਿਆ ਗਿਆ ਹੁੰਦਾ ਤਾਂ ਸ਼ਾਇਦ ਹੁਣ ਤੱਕ ਵੱਡਾ ਨੁਕਸਾਨ ਹੈ ਜਿਹੜਾ ਉਹ ਹੋ ਚੁੱਕਾ ਹੁੰਦਾ।